ਏ ਮਾਨਯੋਗ ਡੀਜੀਪੀ ਸਾਹਿਬ ਪੰਜਾਬ श्री गौरव जाधव जी ਅਤੇ ਉਹਨਾਂ ਦੀ ਹਦਾਇਤਾਂ ਤੇ ਸਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸੀਪੀ ਅੰਮ੍ਰਿਤਸਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਜੋਂਨ 2 ਦੇ ਵਿੱਚ ਸਾਡੇ ਏਸੀਪੀ ਰਿਸ਼ਪੋਲਾ ਜੀ ਆਈਪੀਐਸ ਅਤੇ ਏਸੀਪੀ ਸ਼ਮਦਰਸ਼ਨ ਜੀ ਇਹਨਾਂ ਦੇ ਰੈਨ ਮਾਈਟ ਦੇ ਨਾਲ ਅਸੀਂ ਜਿਹੜਾ ਇਸ ਜੋਂਨ 2 ਦੇ ਵਿੱਚ ਬਾਜ਼ਾਰਾਂ ਦੇ ਵਿੱਚ ਤਿਹਾਰਾਂ ਨੂੰ ਮੁੱਖ ਰੱਖਦੇ ਹੋਇਆਂ ਫਲੈਗ ਮਾਰਚ ਕੀਤਾ ਜਾ ਰਿਹਾ ਇਸ ਫਲੈਗ ਮਾਰਚ ਦਾ ਮੁੱਖ ਮੰਤਵ ਇਹ ਤੇ ਲੋਕਾਂ ਦੇ ਵਿੱਚ ਜਿਹੜੀ ਆ ਪੁਲਿਸਪਤੀ ਅਰ ਸਕਿਉਰਟੀਪਤੀ ਮੰਨਦੇ ਵਿੱਚ ਇਹ ਹੋਵੇ ਵੀ ਸਾਡੇ ਫੋਰਸ ਜਿਹੜੀ ਸਾਡੇ ਨਾਲ ਖੜੀ ਆ ਅਤੇ ਕਿਸੇ ਵੀ ਜਿਹੜਾ ਕ੍ਰਾਈਮਨਲ ਨਾ ਉਹਨੂੰ ਜਿਹੜਾ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ ਚੱਪੇ-ਚੱਪੇ ਦੇ ਸ਼ਹਿਰ ਦੇ ਵਿੱਚ ਤਿਹਾਰਾਂ ਨੂੰ ਮੁੱਖ ਰੱਖਦੇ ਨਾਕਾਬੰਦੀ ਅਤੇ ਫੋਰਸ ਲਾਈ ਗਈ ਆ ਉਹਦੇ ਚੈਕਿੰਗ ਕੀਤੀ ਜਾ ਰਹੀ ਆ ਵੀ ਤਾਂ ਜੋ ਕੋਈ ਲਵਾਰਸ ਚੀਜ਼ ਕੋਈ ਨਾ ਹੋਵੇ ਅਤੇ ਤਾਂ ਜੋ ਕੋਈ ਕ੍ਰਿਮੀਨਲ ਆਦਮੀ ਕੋਈ ਗਲਤ ਹਰਕਤ ਨਾ ਕਰ ਸਕੇ ਲੋਕਾਂ ਨੂੰ ਸੁਚੇਤਿਆ ਦੇਣਾ ਚਾਹੀਦਾ ਲੋਕਾਂ ਨੂੰ ਇਹੋ ਸੁਚੇਤਿਆ ਸਾਡਾ ਕਿ ਦਿਨ ਤਿਹਾੜੀ ਦੇ ਦੇਣੇ ਆ ਇਹਦੇ ਵਿੱਚ ਧਿਆਨ ਰੱਖਣ ਵੀ ਕੋਈ ਤੁਹਾਨੂੰ ਕੋਈ ਜਗਾ ਲਵਾਰਸ ਚੀਜ਼ ਮਿਲਦੀ ਆ ਉਹਦੀ ਤੁਰੰਤ 112 ਦੇ ਉੱਤੇ ਕੰਟਰੋਲ ਰੂਮ ਤੇ ਸੂਚਨਾ ਦੇਣ ਅਤੇ ਲੋੜ ਅਸਰ ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਘੁੰਮਦਾ ਜਾਂ ਸ਼ੱਕੀ ਦਿਖਦਾ ਤੇ ਉਸਦੀ ਵੀ ਤੁਰੰਤ ਸੂਚਨਾ ਜਿਹੜੀ ਆ ਸਬੰਧਤ ਪੁਲਿਸ ਸਟੇਸ਼ਨ ਨੂੰ ਜਾਂ 112 ਤੇ ਜਾਂ ਕੰਟਰੋਲ ਰੂਮ ਤੇ ਦੇਣ ਸਾਰੇ ਸਾਰੇ ਮਾਨਯੋਗ ਸਾਡੇ ਮਿਸਟਰ ਸਾਹਿਬ ਦਾ ਬਹੁਤ ਟ੍ਰੈਫਿਕ ਪ੍ਰਤੀ ਆਪਣਾ ਸਵੇਰ ਦਿੰਦੇ ਹੋ ਉਹਨਾਂ ਦਾ ਬੜਾ ਤਵੱਜੂ ਆ ਸਾਡੇ ਡੀਸੀਪੀ ਲਾਅਨ ਆਰਡਰ ਦੀ ਸੁਪਰਵਾਈਜ਼ਰ ਹੈ ਏਡੀਸੀਪੀ ਮੈਡ ਮਨਦੀਪ ਜਿਹੜੀ ਹੈ ਟ੍ਰੈਫਿਕ ਦਾ ਰੈਗੂਲੇਟ ਕਰ ਰਹੇ ਨੇ ਅਸੀਂ ਸਾਰੇ ਥਾਣੇ ਵੀ ਨਿਯੁਧਤਾ ਨੇ ਕਿ ਜਿੱਥੇ ਵੀ ਕਿਤੇ ਵੀ ਤਿਉਹਾਰਾਂ ਦੇ ਦਿਨ ਚ ਟ੍ਰੈਫਿਕ ਜਿਹੜੀ ਜਾਮ ਨਹੀਂ ਹੋਣੀ ਚਾਹੀਦੀ ਅਤੇ ਲੋਕਾਂ ਨੂੰ ਵੀ ਬੇਨਤੀ ਆ ਕਿ ਆਪਣੇ ਵਹੀਕਲ ਜਿਹੜੇ ਆ ਉਹ ਸਹੀ ਜਗ੍ਹਾ ਤੇ ਉੱਤੇ ਪਾਰਕ ਕਰਨ ਸੜਕਾਂ ਦੇ ਵਿੱਚ ਪਾਰਕਿੰਗ ਨਾ ਕਰਨ ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਜਿਹੜਾ ਕਾਨੂੰਨ ਦੀ ਉਲੰਘਣਾ ਕਰੇ ਉਹਦੇ ਖਿਲਾਫ ਸਖਤ ਐਕਸ਼ਨ ਹੋਏਗਾ ਉਹਦੇ ਖਿਲਾਫ ਤੁਰੰਤ ਉਸੇ ਵળે ਕਾਰਵਾਈ ਕੀਤੀ ਜਾਏਗੀ ਸਾਡੇ ਜੀ ਬਹੁਤ ਫੋਰਸ ਬਾਹਰੋਂ ਆਈ ਹੈ ਜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਕ ਵਕ ਕੰਪਨੀਆਂ ਜਿਹੜੀਆਂ ਆਈਆਂ ਨੇ ਸਾਡੇ ਕੋਲ ਕੋਈ ਸਾਡੇ ਕੋਲ ਫਲੋਰ ਤੋਂ ਫੋਰਸ ਆਈ ਕੋਈ ਚੰਡੀਗੜ੍ਹ ਤੋਂ ਫੋਰਸ ਆਈ ਆ ਕੋਈ ਬਾਠੜਗੜ੍ਹ ਤੋਂ ਫੋਰਸ ਆਈ ਆ ਰਾਤ ਨੂੰ ਅੱਜ ਹੋਰ ਕਰੀਬ ਸੌ ਜਵਾਨ ਕਮਾਂਡੋ ਆ ਰਹਿਆ ਵਾ ਉਹੀ ਸਾਰੇ ਜਿਹੜੇ ਸ਼ਹਿਰ ਚ ਤਣਾਤ ਕੀਤੇ ਜਾ ਰਹੇ ਸਰ ਤੇਵਾਰਾਂ ਦੇ ਦੇਖਿਆ ਜੇ ਬਹੁਤ ਹੀ ਜਿੱਤ ਵਧੀਆ ਹੁੰਦੀ ਨੇ ਜਿਵੇਂ ਬੱਚੇ ਪੋਸਟ ਆਫਤਾ ਵੀ ਕਰਦੇ ਨੇ ਤਿੰਨ ਤਿੰਨ ਜਾਣੇ ਜਾਂਦੇ ਨੇ ਉਹਨਾਂ ਵਾਸਤੇ ਕੀ ਹੈ ਦੇਖੋ ਜੀ ਕਾਨੂੰਨ ਜਿਹੜਾ ਵੀ ਹੱਥ ਚ ਲੈ ਕੇ ਉਹਦੇ ਖਿਲਾਫ ਕਾਰਵਾਈ ਹੋਏਗੀ ਤੇ ਜਿਹੜੇ ਲੋਕ ਕਾਨੂੰਨ ਨੂੰ ਧਿਆਨ ਚ ਰੱਖਦੇ ਆ ਆ ਆਪਣੇ ਦਿਨ ਤਿਹਾੜੀ ਮਨਾਉਣਗੇ ਅਸੀਂ ਉਹਨਾਂ ਦੇ ਨਾਲ ਖੁਸ਼ੀ ਦੇ ਨਾਲ ਖੁਸ਼ੀ ਸਾਂਝੀ